ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਗੁਰਲਾਲ ਸਿੰਘ ਹੈ।
ਆਪਣਾ ਕੀ ਨਾਮ ਆ? ਤੇ ਇਹ ਰਾਤੀ ਇਹ ਕੁੱਪ ਨੂੰ ਅੱਗ ਕਿੱਦਾਂ ਪੈ ਗਈ ਆ?
ਕੋਪ ਇੱਧਰ ਪਿਛਲੇ ਬੰਨੇ ਅੱਗ ਲੱਗੀ ਹੋਈ, ਹਨੇਰੀ ਚੱਲੀ ਆ ਗਈ ਅੱਗ ਇੱਧਰ ਨੂੰ।
ਅੱਛਾ ਜੀ।
ਹੂੰ ਹੂੰ
ਕੋ ਤੁਸੀਂ ਬੁਝਾਉਣ ਦੀ ਨਹੀਂ ਕੋਸ਼ਿਸ਼ ਕੀਤੀ?
ਬਹੁਤ ਕੋਸ਼ਿਸ਼ ਕਰੀ, ਹਵਾ ਹੀ ਬਹੁਤ ਜ਼ਿਆਦਾ ਤੇਜ਼ ਸੀ।
ਹਾਂਜੀ।
ਹੂੰ ਹੂੰ
ਬਾਕੀ ਘਰ ਤੁਹਾਡਾ ਕਿੱਦਾਂ ਆ? ਘਰ ਦਾ ਵੀ ਦਿਖਾ ਦਿਓ ਮੈਨੂੰ।
ਹਾਂਜੀ।
ਤੇ ਘਰ ਕਿਵੇਂ ਰਿਹਾ ਤੁਹਾਡਾ? ਘਰ ਨੂੰ ਤੇ ਨਹੀਂ ਕੋਈ ਸੇਕ ਲੱਗਾ?
ਘਰ ਦਾ ਬਚਾਅ ਰਹਿ ਗਿਆ ਜੀ, ਬਹੁਤ ਹਨੇਰੀ ਸੀ, ਅੱਗ ਬਹੁਤ ਜਾਂਦੀ ਘਰ ਵੱਲ ਵੀ।
ਠੀਕ। ਤੁਸੀਂ ਕੋਈ ਜਨਰੇਟਰ ਵਗੈਰਾ ਵੀ ਰੱਖਿਆ ਵਾ?
ਹੈਗਾ ਸੀ ਜਨਰੇਟਰ ਵੀ ਹੈਗਾ, ਲਾਈਟ ਚੱਲਦੀ ਸੀ ਪਹਿਲਾਂ, ਫਿਰ ਕੱਟੀ ਗਈ ਟਾਈਮ ਤੇ ਆਣ ਕੇ ਲਾਈਟ।
ਅੱਛਾ ਠੀਕ ਆ। ਅੱਛਾ ਜੀ। ਫਿਰ ਜਨਰੇਟਰ ਨਾਲ ਪਾਣੀ ਪੂਣੀ ਦਾ ਕੀਤਾ ਨਹੀਂ ਪ੍ਰਬੰਧ ਕੋਈ?
ਪਾਣੀ ਪੂਣੀ ਇੱਧਰ ਛੱਡਿਆ ਸੀ, ਤਾਂ ਕਰਕੇ ਘਰ ਬਚਿਆ ਐਵੇਂ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਪੰਜਾਹ ਟਰਾਲੀ ਤੂੜੀ ਦੀ ਸੜੀਆਂ ਜੀ ਐਵੇਂ।
ਅੱਛਾ ਜੀ।
ਹਾਂਜੀ ਹਾਂਜੀ।
ਕੀ ਸਰਕਾਰ ਤੋਂ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਕਿੰਨਾ ਕੁ ਸਾਡਾ ਨੁਕਸਾਨ ਹੋਇਆ।
ਹਾਂਜੀ।
ਹਾਂਜੀ।
ਇਹ ਭਾਈ ਸਾਹਿਬ ਰੋਪੜ ਤੋਂ ਆ ਕੇ ਇੱਥੇ ਵਸੇ ਨਵੇਂ ਦਾਤੇ ਦੇ। ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਦਾਤਾ ਪਿੰਡ ਚ ਆਇਆ ਨੂੰ?
ਤਿੰਨ ਸਾਲ ਹੋ ਗਏ ਸਾਨੂੰ।
ਤਿੰਨ ਸਾਲ ਹੋ ਗਿਆ ਜੀ। ਕਿ ਇਹਨਾਂ ਨੇ ਇੱਥੇ ਜ਼ਮੀਨ ਮੁੱਲ ਲਈ ਆ, ਖੇਤਾਂ ਦੇ ਵਿੱਚ ਇਹ ਘਰ ਆ। ਕਿ ਰਾਤੀ ਇੱਧਰ ਈਸ਼ਵਰ ਮਸੂਸਪੁਰ ਵੱਲੋਂ ਅੱਗ ਆਈ ਆ ਕਿ ਇਹਨਾਂ ਦੀ ਤੂੜੀ ਆ, ਘਰ ਦਾ ਬਾਲ ਵਾਲਾ ਬਚ ਗਿਆ, ਟਰੈਕਟਰ ਵੀ ਬਚ ਗਿਆ, ਟਰੈਕਟਰ ਵੀ ਮ- ਅੱਛਾ ਠੀਕ ਆ ਜੀ।
ਇੱਥੇ ਟਰਾਲੀਆਂ ਖੜੀਆਂ ਸੀ, ਅੱਗ ਦੇ ਵਿੱਚ ਹੀ ਬਾਹਰ ਕੱਢੀਆਂ ਜੀ ਫਿਰ ਅਸੀਂ।
ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਕੋਟਕਪੂਰੀ ਦਾਤੇ ਤੋਂ ਲਾਈਵ ਤਸਵੀਰਾਂ। ਧੰਨਵਾਦ।